ਬਰਨਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਆਂ ਵਿਦਿਆਰਥਣਾਂ ਦੇ ਵੱਲੋਂ National Means cum Merit Scholarship ਦੀ ਪ੍ਰੀਖਿਆ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਨੇ। ਸਕੂਲ ਦੀ ਵਿਦਿਆਰਥਣ ਹੁਸਨਪ੍ਰੀਤ ਕੌਰ ਦੇ ਵੱਲੋਂ 180 ਦੇ ਵਿੱਚੋਂ 149 ਅੰਕ ਹਾਸਲ ਕਰਕੇ ਪੰਜਾਬ ਦੇ ਵਿੱਚੋਂ ਟੌਪ ਪੋਜੀਸ਼ਨ ਵੀ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਇਸੇ ਸਕੂਲ ਦੀ ਖੁਸ਼ੀ ਕੌਰ ਨੇ ਤੀਸਰਾ ਜਦਕਿ ਸਿਮਰਨ ਕੌਰ ਨੇ ਚੌਥਾ ਥਾਂ ਹਾਸਲ ਕੀਤਾ ਹੈ। ਇਹਨਾਂ ਦੀ ਇਸੇ ਉਪਲਬਧੀ ਨੂੰ ਦੇਖਦਿਆਂ ਹੋਇਆਂ ਸਕੂਲ ਦੇ ਵਿੱਚ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿੱਥੇ ਕਿ ਜ਼ਿਲ੍ਹਾ ਬਰਨਾਲਾ ਦੇ ਸਿੱਖਿਆ ਵਿਭਾਗ ਦੀ ਅਫਸਰ ਇੰਦੂ ਸਿਮਕ ਨੇ ਇਹਨਾਂ ਵਿਦਿਆਰਥਣਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਕੀਤਾ। ਇਸ ਦੌਰਾਨ ਟੋਪਰ ਅਵਾਰਡ ਹਾਸਲ ਕਰਨ ਵਾਲੀਆਂ ਵਿਦਿਆਰਥਣਾਂ ਨੇ ਵੀ ਇਸ ਪ੍ਰਾਪਤੀ ਦੇ ਉੱਤੇ ਖੁਸ਼ੀ ਪ੍ਰਗਟ ਕੀਤੀ ਅਤੇ ਸਕੂਲ ਦੇ ਅਧਿਆਪਕਾਂ ਦਾ ਵਿਸ਼ੇਸ਼ ਧੰਨਵਾਦ ਕੀਤਾ।
ਬੜੀ ਪ੍ਰਾਊਡ ਫੀਲਿੰਗ ਹੈ ਜੀ, ਬਹੁਤ ਵਧੀਆ। ਸਾਡੇ ਸਰਕਾਰੀ ਸਕੂਲਾਂ ਨੂੰ ਬੜਾ ਅੰਡਰ ਐਸਟੀਮੇਟ ਕੀਤਾ ਜਾਂਦਾ, ਪਰ ਦੇਖੋ ਅੱਜ ਸਰਕਾਰੀ ਸਕੂਲਾਂ ਨੇ ਸਾਡੇ ਜ਼ਿਲ੍ਹੇ ਦਾ ਕੀ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਬਰਨਾਲਾ ਡਿਸਟ੍ਰਿਕਟ ਦੀ ਬੇਟੀ ਜਿਹੜੀ ਸਾਡੀ ਸਰਕਾਰੀ ਸਕੂਲ ਉਰੇ ਲੜਕੀਆਂ 'ਚ ਪੜ੍ਹਦੀ ਹੈ, NMMS ਦੇ ਐਗਜ਼ਾਮ ਦੇ ਵਿੱਚ ਜਿਹੜੀ ਕਿ ਇੱਕ ਵਜ਼ੀਫਾ ਪ੍ਰੀਖਿਆ, ਉਹਦੇ ਵਿੱਚ ਉਸਨੇ ਟੌਪ ਕੀਤਾ। ਇਸ ਤੋਂ ਬਿਨਾਂ ਇਹ ਸਕੂਲ ਦੀਆਂ 17 ਬੱਚੀਆਂ ਨੇ ਕੁਆਲੀਫਾਈ ਕੀਤਾ ਉਸ ਟੈਸਟ ਨੂੰ ਔਰ ਉਹ 17 ਦੀਆਂ 17 ਬੱਚਿਆਂ ਨੂੰ ਅੱਜ ਆਨਰ ਕਰਿਆ ਹੈ ਔਰ ਇਹ ਸਾਰਾ ਸਿਹਰਾ ਇੱਥੋਂ ਦੇ ਪ੍ਰਿੰਸੀਪਲ ਮੈਡਮ ਵਿੰਸੀ ਦੇ ਸਿਰ ਤੇ ਜਾਂਦਾ ਹੈ। ਬਿਲਕੁਲ, ਉਹਦਾ ਇੱਕ ਮੇਨ ਕਾਰਨ ਇਹ ਹੈ ਕਿ ਕੱਲਾ ਸਟੱਡੀ ਹੀ ਇੱਕ ਮੈਟਰ ਨਹੀਂ ਕਰਦਾ। ਇਸ ਗੱਲ ਦੇ ਲਈ ਓਵਰਆਲ ਪਰਸਨੈਲਿਟੀ ਡਿਵੈਲਪ ਹੋਣੀ ਬੱਚੇ ਦੀ ਬਹੁਤ ਜ਼ਰੂਰੀ ਹੈ। ਤਾਂ ਉਹਦੇ ਨਾਲ ਨਾਲ ਸਰਕਾਰੀ ਸਕੂਲਾਂ ਦੇ ਵਿੱਚ ਅਕੈਡਮਿਕਸ ਦੇ ਨਾਲ ਨਾਲ ਹੋਰ ਬਹੁਤ ਕਰਿਕੂਲਰ ਐਕਟੀਵਿਟੀਜ਼ ਔਰ ਬਹੁਤ ਹੋਰ ਤਰ੍ਹਾਂ ਕੰਪੀਟੀਟਿਵ ਐਗਜ਼ਾਮਸ ਨੇ, ਜਿਹੜੇ ਕਿ ਬੱਚਿਆਂ ਦੇ ਬ੍ਰੇਨ ਔਰ ਉਹਨਾਂ ਦੀ ਫਿਜ਼ੀਕਲ ਹੈਲਥ ਨੂੰ ਜਿਹੜਾ ਉਹ ਵਧੀਆ ਰੱਖਦੇ ਆ।
ਸਰ, ਇਹ ਆਪਣੇ ਪਾਸ ਹਰ ਸਾਲ ਸੈਂਟਰ ਸਪਾਂਸਰ ਸਕੀਮ ਦੇ ਅੰਡਰ SCERT ਵੱਲੋਂ ਇੱਕ ਐਗਜ਼ਾਮ ਕੰਡਕਟ ਕੀਤਾ ਜਾਂਦਾ ਹੈ, National Merit cum Means cum Merit Scheme। ਇਹਦੇ ਅਰਾਊਂਡ ਜਿਹੜੇ ਬੱਚਿਆਂ ਦਾ ਹੈ ਵੀ 1000 ਰੁਪਏ ਪਰ ਮੰਥ ਤੇ 12,000 ਸਾਲਾਨਾ ਵਜ਼ੀਫੇ ਦੀ ਰਾਸ਼ੀ ਬੱਚਿਆਂ ਨੂੰ ਪੈਂਦੀ ਹੈ। ਇਹ ਬੱਚੇ ਪੇਪਰ ਐਗਜ਼ਾਮ ਹੁੰਦਾ, ਇਹਦਾ ਅੱਛਾ ਕੰਪੀਟੀਸ਼ਨ ਹੁੰਦਾ। ਬਰਨਾਲਾ ਡਿਸਟ੍ਰਿਕਟ ਦੀਆਂ ਹਰ ਮਤਲਬ ਡਿਸਟ੍ਰਿਕਟ ਵਾਈਜ਼ ਇਹਦੀਆਂ ਸੀਟਸ ਲਿਮਿਟ ਹੁੰਦੀਆਂ ਨੇ। ਆਪਣੇ ਟੋਟਲ ਬਰਨਾਲਾ ਦੀਆਂ 53 ਸੀਟਸ ਹੁੰਦੀਆਂ ਨੇ। ਮੇਰੇ ਸਕੂਲ ਦੇ ਵਿੱਚ ਇਹਦੀ ਪ੍ਰੋਪਰ ਤਰੀਕੇ ਨਾਲ ਤਿਆਰੀ ਕਰਵਾਈ ਜਾਂਦੀ ਹੈ। ਮੇਰੇ ਟੀਚਰਸ ਨੇਗੇ, ਖਾਸ ਕਰ ਮੇਰੇ SS master ਹੈ ਤੇ ਲਾਸਟ ਈਅਰ ਉਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ, ਮਿਸਟਰ ਪੰਕਜ ਗੋਇਲ ਜੀ, ਉਹ ਮੈਥ ਤੇ SS ਦੀ ਕਲਾਸ ਲੈਂਦੇ ਹੈ। ਸ਼੍ਰੀਮਤੀ ਮਾਧਵੀ ਹੈ, ਉਹ ਸਾਇੰਸ ਦੀ ਕਲਾਸ ਲੈਂਦੇ ਹੈ ਤੇ ਸ਼੍ਰੀਮਤੀ ਕਮਲਦੀਪ ਹੈ, ਉਹ ਮੈਥ ਦੀ ਕਲਾਸ ਲੈਂਦੇ ਹੈ। ਇਹ ਕਲਾਸ ਅਸੀਂ ਬੱਚਿਆਂ ਨੂੰ ਸਕੂਲ ਟਾਈਮ ਦੇ ਰੈਗੂਲਰ ਕਲਾਸਿਸ ਤੋਂ ਐਕਸਟਰਾ ਲੈ ਕੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਤੇ ਉਹਦੇ ਨਾਲ ਬੱਚੇ ਤਾਂ ਕਿ ਆਬਜੈਕਟਿਵ ਤਰੀਕੇ ਦੇ ਨਾਲ ਜਿਹੜੇ ਬੇਸਿਕ ਮਤਲਬ ਟਾਈਮ ਬਾਉਂਡ ਕੰਮ ਹੁੰਦਾ ਤੇ ਆਬਜੈਕਟਿਵ ਪੇਪਰ ਹੁੰਦਾ, ਇਹ ਸਬਜੈਕਟਿਵ ਨਹੀਂ ਹੁੰਦਾ, ਆਬਜੈਕਟਿਵ ਟਿਕ ਮਾਰਕ ਵਾਲਾ, ਆਪਸ਼ਨਸ ਵਾਲਾ ਹੁੰਦਾ। ਬੱਚਿਆਂ ਨੂੰ ਕੰਪੀਟੀਸ਼ਨ ਦੀ ਤਿਆਰੀ ਬੜੇ ਵਧੀਆ ਤਰੀਕੇ ਨਾਲ, ਢੰਗ ਦੇ ਨਾਲ ਕਰਵਾਈ ਜਾਂਦੀ ਹੈ। ਖਾਸ ਕਰ ਜਦੋਂ ਦਸੰਬਰ ਦੀਆਂ ਛੁੱਟੀਆਂ ਵੀ ਹੁੰਦੀਆਂ ਨੇ, ਉਦੋਂ ਵੀ ਸਾਡਾ ਇੱਕ ਟਾਰਗੇਟ ਹੁੰਦਾ ਵੀ ਅਸੀਂ 50 ਆਰਟਸ ਦੀ ਇੱਕ ਕੋਚਿੰਗ ਦੇਣੀ ਹੈ ਤਾਂ ਉਹ 4 ਘੰਟੇ, 5 ਘੰਟੇ ਪਰ ਡੇ, ਜਿੰਨੀਆਂ ਛੁੱਟੀਆਂ ਹੁੰਦੀਆਂ ਨੇ ਉਹਨੂੰ ਡਿਵਾਈਡ ਕਰਕੇ ਬੱਚਿਆਂ ਦੇ ਮਾਪੇ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰਦੇ ਨੇ। ਉਹ ਸਾਨੂੰ ਬੱਚਿਆਂ ਨੂੰ ਛੱਡ ਕੇ ਜਾਂਦੇ ਨੇ, ਲੈ ਕੇ ਜਾਂਦੇ ਨੇ ਅਤੇ ਬੱਚਿਆਂ ਦੇ ਟੀਚਰ, ਮਤਲਬ ਪੇਰੈਂਟਸ ਜਿਹੜੇ ਨੇ, ਉਹ ਸਾਡੇ 'ਤੇ ਪੂਰਾ ਫੇਥ ਕਰਦੇ ਨੇ। ਅਤੇ ਉਹਦੇ ਨਾਲ ਹੀ ਮੇਰਾ ਜਿਹੜੇ ਸਕੂਲ ਦਾ ਇਸ ਸਾਲ ਦਾ ਮੈਨੂੰ ਇਹ ਬਹੁਤ ਕਹਿੰਦੇ ਹੋਏ ਮਤਲਬ ਪ੍ਰਾਊਡ ਫੀਲ ਹੋ ਰਿਹਾ ਅਤੇ ਜਿਹੜੇ ਸਾਡੇ ਸਕੂਲ ਦਾ ਇਸ ਸਾਲ ਦਾ ਰਿਜ਼ਲਟ ਹੈ ਵੀ ਅਸੀਂ 18 ਸਟੂਡੈਂਟਸ ਨੂੰ ਅਪਲਾਈ ਕਰਾਇਆ ਅਤੇ ਸਾਡੇ 17 ਸਟੂਡੈਂਟਸ ਨੇ ਉਹ ਸਕਾਲਰਸ਼ਿਪ ਕਲੀਅਰ ਕੀਤਾ ਅਤੇ ਨੈਕਸਟ 4 ਇਅਰਸ ਲਈ ਇਹ ਬੱਚਿਆਂ ਨੂੰ ਹਰ ਸਾਲ ਸਟੀਪੈਂਡ ਮਿਲੇਗਾ। ਪੰਜਾਬ ਦੇ ਵਿੱਚੋਂ ਮੇਰਾ ਜਿਹੜਾ ਫਸਟ ਸਟੂਡੈਂਟ ਹੈ, ਉਹਨੇ ਪੰਜਾਬ ਦੇ ਵਿੱਚੋਂ ਵੀ ਟੌਪ ਕੀਤਾ, 149 ਮਾਰਕਸ ਸਕੋਰ ਕੀਤੇ ਆ ਆਊਟ ਆਫ 180। ਅਤੇ ਉਸ ਤੋਂ ਇਹਦੇ ਨਾਲ ਨਾਲ ਥਰਡ ਟੋਪਰ ਵੀ ਪੰਜਾਬ ਦਾ ਮੇਰੇ ਸਕੂਲ ਤੋਂ ਹੀ ਹੈ ਅਤੇ ਫੋਰਥ ਟੋਪਰ ਵੀ ਮੇਰੇ। ਅਤੇ ਇੱਕ ਮੇਰੇ ਬੱਚੇ ਨੇ 82 ਮਾਰਕਸ ਆਊਟ ਆਫ 90 ਮੈਥ ਦੇ ਵਿੱਚੋਂ ਸਕੋਰ ਕੀਤੇ, ਜੋ ਹੁਣ ਤੱਕ ਦਾ ਹਾਈਐਸਟ ਸਕੋਰ ਹੈ। ਬੱਚਿਆਂ ਨੂੰ ਮੈਥ ਐਂਡ ਇੱਕ ਨਿਆ ਸਬਜੈਕਟ ਇੰਟਰੋਡਿਊਸ ਹੁੰਦਾ ਹੈ, ਛੋਟੇ ਬੱਚੇ ਹੁੰਦੇ ਹੈ, ਉਹਨਾਂ ਨੂੰ ਮੈਥ ਹਰ ਕੰਪੀਟੀਸ਼ਨ ਐਗਜ਼ਾਮਸ ਦੇ ਵਿੱਚ ਆਪਾਂ ਅੱਗੇ ਕੋਈ ਵੀ ਮਤਲਬ ਲਗਾ ਲਓ, ਆਪਾਂ ਬੈਂਕ ਦਾ ਐਗਜ਼ਾਮ ਦਿੰਦੇ ਹਾਂ, ਬੱਚੇ ਪੀਓਜ਼ ਦਾ ਐਗਜ਼ਾਮਸ ਦਿੰਦੇ ਨੇ, ਉਹਦੇ ਵਿੱਚ ਮੈਥ ਜ਼ਰੂਰ ਕੈਲਕੂਲੇਟ ਹੁੰਦਾ, ਮੈਥ ਦੀ ਜ਼ਰੂਰ ਵੇਟੇਜ ਹੁੰਦੀ ਹੈ। ਅਤੇ ਇਸ ਪੇਪਰ ਦੇ ਵਿੱਚ ਵੀ ਮੈਥ ਇੱਕ ਬਹੁਤ ਵੱਡਾ ਰੋਲ ਅਦਾ ਕਰਦਾ, 50-50% ਦਾ ਹੁੰਦਾ, 90% ਦਾ ਮੈਥ ਹੁੰਦਾ, 90%, 90 ਮਾਰਕਸ ਦੇ ਤਿੰਨ ਦੂਸਰੇ ਸਬਜੈਕਟਸ ਹੁੰਦੇ ਨੇ, ਸਾਇੰਸ, ਐਸਐਸ ਐਂਡ ਮੈਥ। ਅਤੇ ਉਸਨੇ ਉਹ ਬੱਚੇ ਨੇ ਮੈਥ ਦੇ ਉੱਤੇ ਇੰਨੀ ਮਿਹਨਤ ਕੀਤੀ ਵੀ she score 82 marks out of 90 in math subject.
NMMS scholarship ਵਾਲਾ ਐਗਜ਼ਾਮ ਦਿੱਤਾ ਸੀ, ਉਸ ਵਿੱਚ ਮੇਰਾ ਸਟੇਟ ਰੈਂਕ ਫਸਟ ਆਈ। ਅਸੀਂ ਸਭ ਤੋਂ ਪਹਿਲਾਂ ਆਪਣੇ ਟੀਚਰਸ ਦਾ thanks ਕਰਨਾ ਚਾਹਾਂਗੇ, ਸਪੈਸ਼ਲੀ ਪ੍ਰਿੰਸੀਪਲ ਮੈਮ ਅਤੇ ਪੰਕਜ ਸਰ ਦਾ, ਕਿ ਉਹਨਾਂ ਨੇ ਸਾਨੂੰ ਇੰਨਾ ਵਧੀਆ ਸਟੱਡੀ ਕਰਵਾਈ ਅਤੇ ਸਾਡਾ NMMS exam clear ਹੋਇਆ। Thank you so much ਸਾਰੇ ਟੀਚਰਸ ਦਾ। ਮੈਂ ਵੈਸੇ ਅਜੇ ਕੁਛ ਸੋਚਿਆ ਨਹੀਂ ਤਾਂ ਜ਼ਿਆਦਾ, ਵੈਸੇ ਮੈਂ UPSC ਦਾ ਐਗਜ਼ਾਮ ਦੇਣਾ ਗਾ, ਸੋ ਕਿ ਪਰਮਾਤਮਾ ਉੱਧਰ ਵੀ ਮੇਰਾ ਸਾਥ ਦੇਣ।
ਮੇਰਾ ਪੰਜਾਬ 'ਚ ਤੀਸਰਾ ਰੈਂਕ ਹੈ। ਮੈਨੇ NMMS paper clear ਕੀਤਾ। ਇਸ ਵਿੱਚ ਸਾਨੂੰ ਸਭ ਨੇ ਬਹੁਤ ਮਿਹਨਤ ਕਰਵਾਈ। ਸਾਨੂੰ ਮੇਰੇ ਸਰ ਪੰਕਜ ਸਰ ਅਤੇ ਪ੍ਰਿੰਸੀਪਲ ਮੈਮ ਨੇ ਵੀ ਬਹੁਤ ਮਿਹਨਤ ਕਰਵਾਈ। ਸਾਡੇ ਮਾਧਵੀ ਮੈਮ ਅਤੇ ਕਮਲ ਮੈਮ ਨੇ ਵੀ ਸਾਨੂੰ ਪੜ੍ਹਾਇਆ ਅਤੇ ਬਹੁਤ ਪੜ੍ਹਾਇਆ ਅਤੇ ਸਾਨੂੰ ਬਹੁਤ ਮਿਹਨਤ ਕਰਵਾਈ। 18 ਬੱਚਿਆਂ ਨੇ ਭਾਗ ਲੈਤਾ ਸੀ, ਪਰ ਉਸ ਦੇ ਵਿੱਚੋਂ 17 ਬੱਚਿਆਂ ਨੇ ਪਾਸ ਕੀਤਾ।
ਦੱਸ ਦਈਏ, ਇਸ ਸਕੂਲ ਦੇ ਵਿੱਚ NMMS ਪ੍ਰੀਖਿਆ ਦੇ ਵਿੱਚ ਬਹਿਣ ਵਾਲੇ 18 ਵਿਦਿਆਰਥੀਆਂ ਚੋਂ 17 ਨੇ ਇਹ ਪ੍ਰੀਖਿਆ ਪਾਸ ਕੀਤੀ ਹੈ ਅਤੇ ਸ਼ਾਨਦਾਰ ਨਤੀਜੇ ਵੀ ਹਾਸਲ ਕੀਤੇ ਨੇ। ਇਸ ਮੌਕੇ ਦੇ ਉੱਤੇ ਸਿੱਖਿਆ ਵਿਭਾਗ ਦੇ ਅਧਿਕਾਰੀ ਅਤੇ ਸਕੂਲ ਮੁਖੀ ਨੇ ਮਾਣ ਮਹਿਸੂਸ ਕਰਦਿਆਂ ਕਿਹਾ ਕਿ ਲੋਕ ਹਮੇਸ਼ਾ ਹੀ ਸਰਕਾਰੀ ਸਕੂਲਾਂ ਨੂੰ ਘੱਟ ਸਮਝਦੇ ਨੇ, ਪਰ ਇਹਨਾਂ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਉੱਚ ਪੱਧਰੀ ਮਿਲ ਰਹੀ ਹੈ। jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।